ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara ਵਿਖੇ ਅਖਾੜਾ ਸ਼ਿਵਵਾੜੀ ਵਿਖੇ ਵੱਡੇ ਪੱਧਰ ਤੇ ਕੁਸ਼ਤੀਆਂ ਕਰਵਾਈਆਂ ਗਈਆਂ, ਜਿਸ ਵਿੱਚ 25 ਤੋਂ 30 ਕੁਸ਼ਤੀਆਂ ਕਰਵਾਈਆਂ ਗਈਆਂ, ਜਿਸ ਵਿੱਚ ਥਾਣਾ ਸਿਟੀ ਦੇ SHO Jatinder Kumar ji ਵੀ ਪਹਿਲਵਾਨਾਂ ਨੂੰ ਉਤਸ਼ਾਹ ਦੇਣ ਲਈ ਪਹੁੰਚੇ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਵਿੱਚ ਦਿਲਚਸਪੀ ਦਿਖਾਉਣੀ ਚਾਹੀਦੀ ਹੈ, ਜਿਸ ਨਾਲ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ। ਜਿੱਥੇ ਪਹਿਲੇ ਨੰਬਰ ਤੇ ਜੇਤੂ ਸੈਫ ਅਲੀ, ਦੂਜੇ ਨੰਬਰ ਤੇ ਰਾਣਾ ਫਗਵਾੜਾ ਅਤੇ ਤੀਜੇ ਨੰਬਰ ਤੇ ਰਫੀ ਫਗਵਾੜਾ ਵਰਸਸ ਰਜੇਸ਼ ਲੁਧਿਆਣਾ ਬਰਾਬਰ ਤੇ ਰਹੇ। ਅੰਤ ਵਿੱਚ ਵਿਜੇ ਭਲਵਾਨ ਜੀ ਸ਼ਿਵਵਾੜੀ ਨੇ ਜੇਤੂ ਭਲਵਾਨਾਂ ਨੂੰ ਵਧਾਈਆਂ ਦਿੱਤੀਆਂ ਅਤੇ ਕਿਹਾ, ਬਾਕੀ ਖਿਡਾਰੀਆਂ ਨੂੰ ਤੁਸੀਂ ਵੀ ਹੋਰ ਮਿਹਨਤ ਕਰਕੇ ਇਸੇ ਤਰ੍ਹਾਂ ਜਿੱਤਾਂ ਪ੍ਰਾਪਤ ਕਰੋ। ਜਿਸ ਵਿੱਚ ਮੌਕੇ ਤੇ ਪਹੁੰਚੇ ਵਿਸ਼ਵਾਮਿੱਤਰ ਸ਼ਰਮਾ, ਪ੍ਰਧਾਨ ਸ਼ਮਸ਼ਾਨ ਘਾਟ ਬੰਗਾ ਰੋਡ, ਮੁਕੇਸ਼ ਪਲਟਾ, ਸ਼ੰਮੀ ਭਲਵਾਨ, ਸੱਬਾ ਨੱਥੇਵਾਲ, ਬੱਗਾ ਬਸਰਾ ਲੰਬੜਦਾਰ ਖੋਥੜਾਂ, ਜਸਵੀਰ ਭਲਵਾਨ, ਬਰਾੜ ਭਲਵਾਨ, ਭਾਰਤੀ ਅਰੋੜਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਜਿੱਥੇ ਆਏ ਆ ਪ੍ਰਾਚੀਨ ਸ਼ਿਵਵਾੜੀ ਅਖਾੜਾ, ਜੋ ਇੱਥੇ ਬਹੁਤ ਵਧੀਆ ਇਹਨਾਂ ਦੀ ਕਮੇਟੀ ਨੇ ਇੱਥੇ ਆਏ ਸਾਲ ਦੀ ਤਰ੍ਹਾਂ ਇੱਥੇ ਛਿੰਝ ਕਰਵਾਈ ਹੈ। ਤੋ ਬਹੁਤ ਵਧੀਆ। ਅਸੀਂ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਜਿਹੜੇ ਆਪਣੇ ਆਉਣ ਵਾਲੇ ਬੱਚੇ ਹੈ ਤੇ ਉਹਨਾਂ ਨੂੰ ਖੇਡਾਂ 'ਚ ਪਾਓ, ਉਹਨਾਂ ਨੂੰ ਸਪੋਰਟਸ 'ਚ ਪਾਓ, ਤਾਂ ਕਿ ਜਿਹੜੇ ਨਸ਼ੇ ਤੋਂ ਦੂਰ ਰਹਿ ਸਕਣ, ਕਿਉਂਕਿ ਜਿੰਨੀਆਂ ਆਪਾਂ ਉਹਨਾਂ ਨੂੰ ਖੇਡਾਂ ਵੱਲ ਧਿਆਨ ਦੇਵਾਂਗੇ, ਉਹ ਹੋਰ ਪਾਸੇ ਤੋਂ ਭਟਕਣ ਤੋਂ ਬਚਣਗੇ। ਤੇ ਇਹ ਹੋਰ ਵੀ ਮੈਂ ਇੱਕ ਕਰਨਾ ਚਾਹੂੰਗਾ ਤੇ ਸਾਰੇ ਪੁਲਿਸ ਦਾ ਸਾਥ ਦੇਵੋ, ਜੋ ਇਹ ਨਸ਼ੇ ਦਾ ਕੋਹੜ ਆ, ਆਪਾਂ ਇਹਨਾਂ ਨੂੰ ਖਤਮ ਕਰੀਏ ਜੜ੍ਹ ਤੋਂ, ਕਿਉਂਕਿ ਇਕੱਲੀ ਪੁਲਿਸ ਹੀ ਨਹੀਂ, ਪਬਲਿਕ ਦਾ ਵੀ ਸਾਨੂੰ ਸਾਥ ਚਾਹੀਦਾ ਹੈ, ਤਾਂ ਕਿ ਦੱਸਣ ਸਾਨੂੰ ਜੋ ਵੀ ਕੁਝ ਇੱਥੇ ਕੋਈ ਨਸ਼ਾ ਵੇਚਦਾ, ਕੋਈ ਨਸ਼ੇ ਦੇ ਵਪਾਰੀ ਸੌਦਾਗਰ ਨੇ ਇੱਥੇ, ਤਾਂ ਕਿ ਅਸੀਂ ਉਹਨਾਂ ਨੂੰ ਫੜ ਸਕੀਏ, ਉਹਨਾਂ ਨੂੰ ਜੇਲ੍ਹਾਂ 'ਚ ਭੇਜ ਸਕੀਏ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਵਾਈਏ। ਆਪਾਂ ਰਲ ਮਿਲ ਕੇ ਇਹਨੂੰ ਨਸ਼ੇ ਦੇ ਕੋਹੜ ਨੂੰ ਖਤਮ ਕਰੀਏ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਫਗਵਾੜੇ ਵਿਖੇ ਅਖਾੜਾ ਸ਼ਿਵਵਾੜੀ ਵਿਖੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਾਇਆ ਗਿਆ, ਤਾਂ ਇਹਦੇ ਵਿੱਚ ਬਹੁਤ ਹੀ ਨਾਮਵਰ ਪਹਿਲਵਾਨਾਂ ਨੇ ਹਿੱਸਾ ਲਿਆ। ਇੱਥੋਂ ਆਪਣੇ 25 ਤੋਂ 30 ਕੁਸ਼ਤੀਆਂ ਅਸੀਂ ਕਰਾਈਆਂ ਗਈਆਂ ਆ ਤੇ ਇਹਦੇ ਵਿੱਚ ਫਸਟ ਇਸੇ ਅਖਾੜੇ ਦਾ ਪਹਿਲਵਾਨ ਸੈਫ ਅਲੀ ਫਗਵਾੜਾ ਨੇ ਜੋ ਆਪਣਾ ਅਮੀਰ ਖਾਨ ਮੁਕੇਰੀਆਂ ਅਖਾੜਾ ਭੋਜੋਵਾਲ ਨੂੰ ਚਿੱਤ ਕੀਤਾ ਝੰਡੀ ਦੀ ਕੁਸ਼ਤੀ ਤੇ। ਝੰਡੀ ਦਾ ਪ੍ਰਾਈਜ਼ ਜੀ 21,000 ਸੀਗਾ ਜੀ ਤੇ ਨਾਲ ਗੁਰਜ ਜੇਤੂ ਕੀਤਾ ਜੀ। ਹਾਂਜੀ, ਤੇ ਇੱਥੇ ਸਾਰੇ ਆਪਣੇ ਕੋਚ ਸਾਹਿਬਾਨ ਰਾਣਾ ਪਹਿਲਵਾਨ ਬਾੜੋਵਾਲ ਜੀ, ਵਿੱਕੀ ਪਹਿਲਵਾਨ ਜੀ ਫਗਵਾੜਾ, ਵਿਜੇ ਪਹਿਲਵਾਨ ਜੀ ਫਗਵਾੜਾ, ਆਪਣੇ ਭਾਰਤੀ ਪਹਿਲਵਾਨ ਜੀ ਜਿੰਮ ਵਾਲੇ, ਹੈਲਥ ਕਲੱਬ ਵਾਲਿਆਂ ਦਾ ਜੀ, ਆਪਣੇ ਬੜੀ ਇਹਨਾਂ ਦਾ ਸਹਿਯੋਗ ਹੈ ਸਾਡੇ ਅਖਾੜੇ ਨੂੰ। ਤੇ ਇੱਥੇ ਬਹੁਤ ਵਧੀਆ ਜੀ, ਘੱਟੋ ਘੱਟ ਵੀ 500 600 ਬੰਦੇ ਦਾ ਇਕੱਠ ਸੀਗਾ ਜੀ, ਜਿਹਨਾਂ ਵਿੱਚ ਬਹੁਤ ਹੀ ਉੱਘੇ ਪਹਿਲਵਾਨ ਵੀ ਇੱਥੇ ਪਹੁੰਚੇ ਸੀਗੇ ਜੀ ਤੇ ਨਾਮਵਰ ਹਸਤੀਆਂ ਵੀ ਸੀਗੀਆਂ ਜੀ।
ਅਸੀਂ ਜੀ ਸਨੀ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇੱਥੇ ਸਾਡੇ ਕੋਲ ਆ ਕੇ ਇਸ ਦੰਗਲ ਦਾ ਇਹਨਾਂ ਨੇ ਕਵਰਿੰਗ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੈਫ ਅਲੀ ਪਹਿਲਵਾਨ Phagwara. ਮੈਂ ਸ਼ਿਵਵਾੜੀ ਅਖਾੜਾ ਸ਼ਿਵਵਾੜੀ ਮਿਹਨਤ ਕਰਦਾ ਵਿਜੇ ਪਹਿਲਵਾਨ ਕੋ। ਅੱਜ ਮੇਰੀ ਪਟਕੇ ਦੀ ਕੁਸ਼ਤੀ ਸੀਗੀ, ਕੁਸ਼ਤੀ ਮੈਂ ਵਿਨਰ ਆ, ਜਿੱਤ ਕੇ ਕੁਸ਼ਤੀ ਬਹੁਤ ਖੁਸ਼ੀ ਹੋਈ ਮੈਨੂੰ।
ਪਹਿਲਾਂ ਜੀ ਸਾਰਿਆਂ ਨੂੰ, ਸਾਰੀ ਸਾਧ ਸੰਗਤ ਜੀ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਵਾੜੀ ਅਖਾੜਾ ਬੰਗਾ ਰੋਡ ਦੰਗਲ ਹੋਏ ਨੇ, ਦੰਗਲ ਬਹੁਤ ਵਧੀਆ ਹੋਏ। ਉਹ ਭਲਵਾਨਾਂ ਨੇ ਇੱਥੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਸੈਫ ਅਲੀ ਨੇ ਪਟਕੇ ਦੀ ਕੁਸ਼ਤੀ ਜਿੱਤੀ ਆ। ਅਸੀਂ ਇਹ ਗੱਲ ਕਹਿਣਾ ਚਾਹਾਂਗੇ, ਜਿਹੜੇ ਬੱਚੇ ਆ, ਜਿਹੜੇ ਯੰਗਸਟਰ ਆ, ਉਹ ਇੱਥੇ ਸ਼ਿਵਵਾੜੀ ਆਉਣ। ਇੱਥੇ ਇੱਕ ਹੈਲਥ ਕਲੱਬ ਵੀ ਆ, ਇੱਥੇ ਇੱਕ ਅਖਾੜਾ ਵੀ ਆ। ਇੱਥੇ ਆਉਣ, ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਛੋਟੇ ਬੱਚਿਆਂ ਨੂੰ, ਆ ਕੇ ਆਪਣੀ ਜ਼ਿੰਦਗੀ ਨੂੰ ਇੱਕ ਸੁਨਹਿਰਾ ਭਵਿੱਖ ਦੇਣ। ਜੇ ਸੁਨਹਿਰਾ ਭਵਿੱਖ ਹੋਏਗਾ, ਤੰਦਰੁਸਤੀ ਹੋਏਗੀ, ਸਾਰੇ ਕੰਮ ਸਾਕਾਰ ਹੋਣਗੇ। ਸਾਰਿਆਂ ਨੂੰ ਇਹੀ ਬੇਨਤੀ ਆ ਕਿ ਸਾਰੇ ਆਪਣੇ ਬੱਚਿਆਂ ਨੂੰ ਇੱਥੇ ਸ਼ਿਵਵਾੜੀ ਹੋ ਗਿਆ, ਚਾਹੇ ਕਿਸੇ ਵੀ ਗਰਾਊਂਡ ਦੇ ਵਿੱਚ, ਕੋਈ ਹੋਰ ਕੋਈ ਅਖਾੜੇ ਦੇ ਵਿੱਚ ਭੇਜਣ। ਸਵੇਰੇ ਉੱਠ ਕੇ, ਜੇ ਉੱਠ ਕੇ ਬੱਚਾ ਘਰੋਂ ਬਾਹਰ ਨਿਕਲੇਗਾ ਤਾਂ ਉਹ ਤੰਦਰੁਸਤ ਹੋਏਗਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਆ ਸੈਫ ਅਲੀ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਰਿਹਾ। ਜੇ ਕੱਲ੍ਹ ਨੂੰ ਬੱਚਾ ਤੁਹਾਡਾ ਕਿਸੇ ਵੀ ਗਰਾਊਂਡ ਵਿੱਚ ਜਾਏਗਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇਗਾ। ਇਸੇ ਤਰ੍ਹਾਂ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਆ ਕਿ ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖੋ। ਅੱਜ ਕੱਲ੍ਹ ਦਾ ਮਾਹੌਲ ਨਸ਼ਿਆਂ ਦਾ ਮਾਹੌਲ ਚੱਲਦਾ ਹੈ, ਉਸ ਤੋਂ ਬਚਾਓ ਜਿੰਨਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੋ ਸਾਡੇ ਉਸਤਾਦ ਜੀ ਵਿਜੇ ਪਹਿਲਵਾਨ ਜੀ ਨੂੰ। ਸਾਡੇ ਕੋਟਰਾਣੀ ਤੋਂ ਪ੍ਰਧਾਨ ਜੀ ਰਵਿੰਦਰ ਸਿੰਘ ਜੀ ਕੋਟਰਾਣੀ ਜੀ, ਸਾਡੇ ਉਸਤਾਦ ਵਿਜੇ ਭਲਵਾਨ ਜੀ ਨਾਲ Tunn Channel ਦੇ ਉੱਤੇ ਅੱਜ ਦੀ ਕਵਰੇਜ ਹੋ ਰਹੀ ਹੈ ਜੀ। ਵਿੱਕੀ ਭਲਵਾਨ ਜੀ ਸ਼ਿਵਵਾੜੀ ਨੈਸ਼ਨਲ ਪਲੇਅਰ। ਹੋਰ ਭਾਜੀ ਦੇਖੋ ਜੀ, ਬਣਾਓ ਇੱਥੇ।
ਸਾਡੇ Tunn Channel ਤੇ ਸਾਰੇ ਵੀਰਾਂ ਨੇ ਲਾਈਕ ਵੀ ਕਰਨੇ ਆ, ਸਬਸਕ੍ਰਾਈਬ ਵੀ ਕਰਨਾ, ਫੋਲੋ ਵੀ ਕਰਨਾ। ਸਾਡੇ ਪ੍ਰੈਸ ਰਿਪੋਰਟਰ Tunn Channel ਤੋਂ ਅੱਜ ਦੀ ਕਵਰੇਜ ਕਰ ਰਹੇ ਨੇ ਛਿੰਝ ਮੇਲਾ ਅਖਾੜਾ ਸ਼ਿਵਵਾੜੀ, ਜੋ ਕਿ ਜਸਵੀਰ ਪਹਿਲਵਾਨ ਜੀ ਦੇ ਸੁਪੁੱਤਰ ਹੋਣ ਦੀ ਖੁਸ਼ੀ ਦੇ ਵਿੱਚ ਕਰਵਾਇਆ ਜਾ ਰਿਹਾ। ਅਸੀਂ ਪੂਰੇ ਪਰਿਵਾਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦੇ ਹਾਂ ਜੀ ਵੀ ਜਿਨ੍ਹਾਂ ਨੇ ਮਹਾਰਾਜ ਨੇ ਦਾਤ ਬਖਸ਼ੀ ਹੈ ਜੀ ਬੱਚੇ ਦੀ, ਤੇ ਇਸ ਬੱਚੇ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ। ਇੱਕ ਵਾਰੀ ਜਸਵੀਰ ਭਲਵਾਨ ਦੇ ਸੁਪੁੱਤਰ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰੋ ਬਈ, ਖਿੱਚ ਕੇ ਮਾਰੋ, ਕਿਉਂਕਿ ਮਹਾਰਾਜ ਦੇ ਦਾਤਾਂ ਬਖਸ਼ਦਾ ਤੇ ਮੇਲੇ ਲੱਗੇ ਰਹਿੰਦੇ ਆ। ਜੇ ਮਹਾਰਾਜ ਸਾਡੀਆਂ, ਲਓ ਜੀ ਰਾਜ ਨੇ ਫੜ ਲਿਆ ਜੀ, ਜੇ ਮਹਾਰਾਜ ਏਦਾਂ ਦੀਆਂ ਦਾਤਾਂ ਨਾ ਬਖਸ਼ੇ ਤਾਂ ਮੇਲੇ ਨਹੀਂ ਲੱਗਦੇ। ਮਹਾਰਾਜ ਸੁੱਖਾਂ ਪੂਰੀਆਂ ਕਰਦਾ ਤੇ ਮੇਲੇ ਚੜ੍ਹਦੀ ਕਲਾ ਦੇ ਵਿੱਚ ਲੱਗਦੇ ਰਹਿੰਦੇ ਨੇ। ਵਾਹ ਜੀ ਵਾਹ, ਸਾਡੇ ਜੋਗਿੰਦਰ ਫਾਇਰ ਬ੍ਰਿਗੇਡ ਜੀ, ਜੋ ਕਿ ਅੱਜ ਪ੍ਰਸ਼ਾਦ ਦੀ ਸੇਵਾ ਕਰ ਰਹੇ ਨੇ। ਲਓ ਜੀ, ਰਾਜ ਪਹਿਲਵਾਨ ਜੀ ਨੇ ਡੰਡ ਕੱਢਿਆ ਹੋਇਆ ਤੇ ਸ਼ਾਂਤ ਬਾਹਰੋਂ ਵਾਲਾ ਨੀਚੇ ਪਾਸੇ ਆ ਜੀ। ਇੱਕ ਪਾਸੇ ਅਖਾੜਾ ਫੁੱਲਾ ਤੇ ਦੂਜੇ ਪਾਸੇ ਬਾਹਰੋਂ ਦਾ ਪਹਿਲਵਾਨ ਜੀ, ਸ਼ਾਂਤ ਪਹਿਲਵਾਨ। ਗੌਰਵ ਭਾਜੀ ਆ ਜਾਓ, ਕੁਲਵਿੰਦਰ ਭਾਜੀ ਆ ਜਾਓ, ਸਾਡੇ ਵੱਡੇ ਭਾਜੀ ਮੁਕੇਸ਼ ਭਾਜੀ ਆ ਜਾਓ ਭਾਜੀ, ਵਿੱਚ ਆ ਜਾਓ, ਇੱਥੇ ਵਿੱਚ ਆ ਜਾਓ, ਕਿਉਂਕਿ ਲਾਈਵ ਦੀ ਕਵਰੇਜ ਹੋਣੀ ਹੈ ਜੀ। ਇੱਕ ਇਹਨਾਂ ਨੇ ਕਵਰੇਜ ਕਰਨਾ ਹੈਗਾ ਸਾਡੇ Tunn Channel ਵਾਲਿਆਂ ਨੇ। ਸਾਰੇ ਮੇਰੇ ਵੀਰ ਆ ਜਾਓ। ਮਹਿੰਦਰ ਭਾਜੀ ਆ ਗਏ, ਆ ਗਏ ਉਸਤਾਦ ਜੀ, ਆ ਜਾਓ। ਅਸੀਂ ਮੁੰਡੇ ਲਿਆ ਹੋਇਆ, ਆਪਾਂ ਲਾਈਵ ਨਾ ਕਵਰੇਜ ਹੋਣੀ ਆ, ਮੇਲੇ ਨੂੰ ਆਪਾਂ ਜਲਦੀ ਜਲਦੀ ਸਮਾਪਤ ਕਰੀਏ। ਫਰਿਆਦ ਆ ਜਾ, ਜੀਤ ਭਾਜੀ ਆ ਜਾਓ, ਉਸਤਾਦ ਜੀ ਆ ਜਾਓ, ਰਾਣਾ ਭਾਜੀ, ਬੜਵਾ ਜੀ ਆਓ ਜੀ, ਬਿੱਲੂ ਭਾਜੀ, ਮੋਨੀ, ਸਾਰੇ ਆ ਜਾਓ ਭਾਜੀ, ਕਿਉਂਕਿ ਸਾਰੇ ਦੀ ਫੋਟੋ ਕਵਰੇਜ ਹੋ ਜੂਗੀ ਕੋਈ Tunn Channel ਉੱਤੇ ਜੀ। ਭਾਜੀ ਨਾਲ ਆ ਜਾਓ, ਕੰਮੀ ਭਾਜੀ ਆ ਜਾਓ, ਇੱਧਰ ਤੁਹਾਡੇ ਵੱਲ ਤੇ ਬਰਾੜ ਆ ਜਾਓ, ਇੱਧਰ ਆ ਜਾਓ ਯਾਰ, ਕਵਰੇਜ ਹੁੰਦੀ ਪਈ ਆ। ਲਓ ਜੀ, ਅੱਜ ਦੀ ਇਸ ਕੁਸ਼ਤੀ ਦੀ ਕਵਰੇਜ Tunn Channel ਤੇ ਕੀਤੀ ਜਾ ਰਹੀ ਆ। ਬਹੁਤ ਬਹੁਤ ਮੁਬਾਰਕਾਂ ਜਸਵੀਰ ਭਾਈ ਤੇ ਗੌਰਵ ਭਾਜੀ ਨੂੰ ਜੀ। ਵਿਜੇ ਭਰਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ ਇਸ ਮੇਲੇ ਦੀਆਂ ਜੀ। ਕੁਸ਼ਤੀ ਨੂੰ ਆਪਾਂ ਸ਼ੁਰੂ ਕਰਾਵਾਂਗੇ ਜੀ, ਕੁਲਵਿੰਦਰ ਸਿੰਘ ਜੀ ਕੋਟਰਾ ਜੀ। ਪਹਿਲਵਾਨਾ, ਸੈਫਲੀ ਖਾਣਾ ਸ਼ਿਵਾਲੀ ਵਿਜੇ ਪਹਿਲਵਾਨ ਜੀ ਦਾ ਇਹ ਪੱਠਾ ਹੈ ਜੀ, ਤੇ ਇੱਕ ਪਾਸੇ ਪਰਮਿੰਦਰ ਭੋਜੋਵਾਲ। ਇੱਧਰ ਸਾਹਮਣੇ ਆਓ, ਫਟਾਫਟ ਇੱਧਰ ਦੇਖੋ, ਪ੍ਰੈਸ ਵੱਲ ਹੋਈ ਗੱਲ। ਹਾਂ ਫਰੋਜੀ ਟੀ-ਸ਼ਰਟ ਦੇ ਵਿੱਚ ਇਹ ਹੈ ਜੀ ਸੈਫਲੀ ਸ਼ਿਵਾਲੀ ਤੇ ਦੂਜੇ ਪਾਸੇ ਬਲੈਕ ਟੀ-ਸ਼ਰਟ ਤੇ ਅਮੀਰ ਖਾਨ ਭੋਜੋਵਾਲ ਜੀ। ਠੀਕ ਹੈ ਜੀ ਟੋਲ ਸਾਹਿਬ ਜੀ। ਲਓ ਜੀ, ਅੱਧੇ ਘੰਟੇ ਦਾ ਸਮਾਂ, ਅੱਧੇ ਘੰਟੇ ਤੁਹਾਡੀ ਕੁਸ਼ਤੀ ਕਰਾਈ ਜਾਵੇਗੀ। ਦੋਨੇ ਪਹਿਲਵਾਨ ਤੀਰਥ ਭਰਾ ਜੀ ਤੇ ਸ਼ਮੀ ਭਰਾ ਜੀ ਕੋਲ ਆਓ ਜੀ, ਤੇ ਆਪਾਂ ਤੇਗਵੀਰ ਪਹਿਲਵਾਨ ਨੂੰ ਅਸ਼ੀਰਵਾਦ ਦੇਣਾ ਜੀ। ਅਖਾੜੇ ਪਾਤਸ਼ਾਹ ਦੀ ਮਿੱਟੀ ਲਾ ਕੇ ਤਿਲਕ ਆਪਾਂ ਜੀ ਅੱਜ ਤੋਂ ਹੀ ਇਸ ਨੂੰ ਤਿਲਕ ਲਾ ਕੇ ਜੱਜੇ ਦੀ ਸੂਰਮੇ ਦੀ ਸ਼੍ਰੇਣੀ ਦੇ ਵਿੱਚ ਪਾ ਦੇਣਾ ਜੀ ਭਵਾਨੀ ਵਾਲੀ ਤੇ। ਲਿਆਓ ਜੀ ਤੀਰਥ ਭਰਾ ਜੀ, ਆਓ ਜੀ। ਆਇਆ ਜੀ ਨਾਲ ਆਇਆ, ਤਾਇਆ ਜੀ ਆਇਓ। ਅੱਜ ਦੋਨੇ ਹੀ ਰੁਸਤਮ ਪਹਿਲਵਾਨ, ਇੱਕ ਪਾਸੇ ਹਿਮਾਲਿਆ ਪਰਬਤ ਦੀ ਚੋਟੀ ਕਹਿੰਦੇ ਆ ਜੀ ਸ਼ਮੀ ਭਲਵਾਨ ਨੂੰ, ਤੇ ਤੀਰਥ ਕਹਿੰਦੇ ਜੀ 20 ਟੈਰੀ ਟਰੈਕਟਰ, ਇਹ ਹੈ ਜੀ ਟਰੱਕ ਹੈ ਜੀ 20 ਟੈਰੀ, ਹਿਲਦਾ ਹੀ ਨਹੀਂ ਕਹਿੰਦੇ ਕਿਸੇ ਕੋਲ ਜੀ। ਦੋਨੇ ਹੀ ਬੜੇ ਤਗੜੇ ਭਲਵਾਨ ਹੈ ਜੀ, ਇੱਕ ਪਾਸੇ ਸੈਂਡੋ, ਦੂਜੇ ਪਾਸੇ ਜੋਗੀਆਂ। ਲੋ ਜੀ ਆਜੋ ਭਾਜੀ, ਸਾਡਾ ਪ੍ਰੈਸ ਫੋਟੋਗ੍ਰਾਫਰ ਜੀ, ਫੋਟੋਗ੍ਰਾਫਰ ਜੀ ਆਓ, ਫੋਟੋਗ੍ਰਾਫਰ ਸਾਹਿਬ ਆਓ, ਟਿੰਕੂ ਫੋਟੋਗ੍ਰਾਫਰ।
ਨਹੀਂ, ਤੇਰੀ ਨਹੀਂ ਹੋਈ।
ਲਿਖੀ ਆ, ਲਿਖੀ ਆ। ਲਾਓ ਤਿਲਕ ਭਾਜੀ। ਲਓ ਜੀ, ਤਿਲਕ ਲਾ ਕੇ ਜੀ ਤਾਜਪੋਸ਼ੀ ਕੀਤੀ ਜਾ ਰਹੀ ਬੱਚੇ ਦੀ। ਅੱਜ ਤੋਂ ਹੀ ਇਸ ਪਹਿਲਵਾਨ ਵਾਲੀ ਸ਼੍ਰੇਣੀ ਦੇ ਵਿੱਚ ਅੱਜ ਇਸ ਪਹਿਲਵਾਨ ਨੂੰ ਸਮਰਪਿਤ ਕਰ ਦਿੱਤਾ ਗਿਆ ਅਖਾੜੇ ਨੂੰ। ਠੀਕ ਹੈ ਜੀ, ਵਾਹ ਜੀ ਵਾਹ, ਰਾਜੀ ਰੋ ਜੀ। ਮਹਾਰਾਜ ਜੀ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਡੇ ਤੇਗਵੀਰ। ਇੱਕ ਬੱਚੇ ਦੇ ਸੈਂਡਲ ਚੱਕੋ, ਕੰਮ ਨਹੀਂ ਹੋਣੇ ਤੁਹਾਡੇ, ਛੋਟੇ ਆ। ਆ ਬੱਲੇ ਤੇਰੇ ਬਾਬਾ ਫਰੀਦ ਰਿਤਿਕ, ਇੱਕ ਪਾਸੇ ਖਾੜਾ ਭੀਮਾ, ਦੂਜੇ ਪਾਸੇ ਖਾੜਾ ਭੋਜੋਵਾਲ। ਇੱਕ ਪਾਸੇ ਬੂਟੀਆਂ ਵਾਲੀ ਲੰਗੋਟ ਦੇ ਵਿੱਚ ਰਿਤਿਕ ਪਹਿਲਵਾਨ, ਦੂਜੇ ਪਾਸੇ ਲਾਲ ਲੰਗੋਟ 'ਚ ਤਰਾਸ਼ਿਆ ਹੋਇਆ ਸਰੀਰ, ਇਹ ਹੈ ਬਾਬਾ ਫਰੀਦ। ਵਾਹ ਜੀ ਵਾਹ। ਭਰਾ ਜੀ, ਬਾਹਰ ਦਾ ਖਿਆਲ ਰੱਖਣਾ, ਸੱਟ ਫੇਟ ਤੋਂ ਬਚਾ ਰੱਖਣਾ। ਕੁਸ਼ਤੀ ਬਹੁਤ ਹੀ ਘੈਂਟ ਹੋ ਰਹੀ ਹੈ, ਸਾਂਝੇ ਦਾਅ ਤੇ ਕੁਸ਼ਤੀ ਚੱਲ ਰਹੀ ਹੈ। ਆਹ ਮਾਰੀ ਲਪੇਟ। ਨਹੀਂ ਨਹੀਂ, ਅਜੇ ਨਹੀਂ ਕੋਈ ਫੈਸਲਾ ਹੋਇਆ, ਅਜੇ ਬੱਚੇ ਕੋਈ ਫੈਸਲਾ ਨਹੀਂ ਹੋਇਆ, ਅਜੇ ਕੋਈ ਫੈਸਲਾ ਨਹੀਂ ਹੋਇਆ। ਫੈਸਲਾ ਅੜ ਗਿਆ, ਫੈਸਲਾ ਅੜ ਗਿਆ। ਓਏ ਹੋਏ, ਬੱਲੇ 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 ਬੱਲੇ, ਆਏ ਹੋਏ। ਆ ਰੈਫਰੀ ਦੇ ਫੈਸਲੇ ਅਖੀਰ ਆ ਮਾਰਦਾ ਹੋਇਆ ਪੁੱਠੀਆਂ ਸਿੱਧੀਆਂ ਮਾਰੀਆਂ। ਇਹ ਆ ਬਾਬਾ ਫਰੀਦ। ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ। ਲਓ ਜੀ, ਸਾਡਾ ਰਾਣਾ ਭਾਜੀ ਆਜੋ, ਰਾਣੇ ਭਾਜੀ ਭਲਵਾਨੀ ਵੀ ਕੀਤੀ ਇਸ ਅਖਾੜੇ ਦੇ ਵਿੱਚ। ਲਓ ਜੀ, ਰੌਣ ਸ਼ਾਹਕੋਟ ਤੇ ਰਸ਼ੀਦ ਖਾੜਾ ਭੋਆ ਦਾ, ਇੱਕ ਪਾਸੇ ਭੀਮਾ ਪਹਿਲਵਾਨ ਜੀ ਦਾ ਖਾੜਾ, ਦੂਜੇ ਪਾਸੇ ਭਿੰਦਰ ਪਹਿਲਵਾਨ ਜੀ ਟਿੱਬੀ ਵਾਲੇ। ਭਿੰਦਰ ਭਾਜੀ, ਆਪਾਂ ਕਵਰੇਜ ਚੱਲਦੀ, ਲਾਈਵ ਚੱਲਦੇ, ਇੱਕ ਵਾਰੀ ਸਲਾਮੀ ਦੇ ਦਿਓ ਜੀ। ਆਪਾਂ ਇੱਥੇ ਸ਼ੁਰੂ ਕਰ ਦੇਣੀ ਸਲਾਮੀਆਂ। ਸਾਡੇ ਬਜ਼ੁਰਗਾਂ ਦੇ ਬਜ਼ੁਰਗ ਬਾਬਾ ਬੋੜ ਮਿੱਤਰ ਪਹਿਲਵਾਨ ਜੀ ਉਸਤਾਦ, ਜਿਨ੍ਹਾਂ ਨੇ ਅਨੇਕਾਂ ਰੁਸਤਮ ਪਹਿਲਵਾਨ ਤਿਆਰ ਕੀਤੇ। ਖਾੜੇ ਦੀ ਸਲਾਮੀ ਲਓ ਭਾਜੀ, ਆਓ ਜੀ। ਇਹ ਭਾਜੀ ਟੁੰਨ ਸਾਹਿਬ ਚੈਨਲ ਜੀ, ਇਹ ਇਹਨਾਂ ਨੂੰ ਬਾਬਾ ਬੋਹੜ ਦਾ ਖਿਤਾਬ ਮਿਲਿਆ ਜੀ। ਮਹਿੰਦਰ ਭਾਂਡੇ ਜੀ ਖਾੜੇ ਦੀ ਸਲਾਮੀ ਲਓ, ਫਤਿਹ ਸਾਂਝੀ ਕਰੋ ਜੀ। ਉਸਤਾਦ ਜੀ, ਮੱਥਾ ਟੇਕਦੇ ਆ ਜੀ, ਜੈ ਹਿੰਦ। ਜਿਨ੍ਹਾਂ ਨੇ ਅਨੇਕਾਂ ਰੁਸਤਮ ਪਹਿਲਵਾਨ ਤਿਆਰ ਕੀਤੇ ਆ, ਉਸਤਾਦ ਮਹਿੰਦਰ ਭਾਜੀ ਟਿੱਬੀ, ਇੱਕ ਵਾਰੀ ਇਹਨਾਂ ਦੀ ਜ਼ੋਰਦਾਰ ਤਾੜੀਆਂ ਮਾਰੋ ਜੀ। ਫਵਾਰੇ ਦੀ ਭਵਾਨੀ ਨੂੰ ਇਹਨਾਂ ਨੇ ਬਹੁਤ ਦੇਣ ਆ, ਬਹੁਤ ਭਲਵਾਨ ਤਿਆਰ ਕੀਤੇ ਨੇ, ਬੱਚੇ ਤੋਂ ਲੈ ਕੇ ਬੁੱਢੇ ਤੱਕ ਤਿਆਰ ਕੀਤੇ ਨੇ। ਇੱਦਾਂ ਹੀ ਆਪਾਂ ਹੌਲੀ ਹੌਲੀ ਸਲਾਮੀ ਦਵਾਵਾਂਗੇ। ਰਾਣਾ ਭਾਜੀ, ਉਸਤਾਦ ਜੀ ਆਓ। ਮੈਂ ਖੁਦ ਕੁਸ਼ਤੀਆਂ ਦੇਖੀਆਂ ਰਾਣੇ ਭਾਂ ਦੀਆਂ, ਬੜੇ ਤਿੱਖੇ, ਕਹਿੰਦੇ ਮਾਰਦੇ ਸੀ ਧੋਬੀ ਕਲਾਰੇ ਮਾਰ ਕੇ ਦੁਨੀਆ ਹਿਲਾ ਦਿੰਦੇ ਸੀ। ਕਾਲੂ ਵਰਗੇ, ਕੀਰਤੀ ਵਰਗੇ ਬਹੁਤ ਵੱਡੇ ਵੱਡੇ ਭਲਵਾਨ ਤਿਆਰ ਕੀਤੇ। ਕਦੇ ਇਹਨਾਂ ਨੇ ਵੀ ਜੋ ਸਬ ਇੰਸਪੈਕਟਰ ਸਾਹਿਬ ਭੋਜੋਵਾਲ ਜੀ, ਵਾਹ ਜੀ ਵਾਹ, ਰਾਜੀ ਰਹੋ ਭਾਜੀ ਤੁਸੀਂ ਵੀ। ਸਾਰੇ बीच में मरासी भाईचारा पहुंचा है, उनका भी धन्यवाद करते हैं। ਵਿੱਕੀ ਭਾਜੀ ਆਓ ਮਹਾਰਾਜ। ਕੋਈ ਬਈ ਅੱਜ ਭਲਵਾਨ ਕਹਿੰਦੇ ਸਾਡਾ ਵਜਨ ਹੈ ਨਹੀਂ, ਵਜਨ ਹੈ ਨਹੀਂ, ਵਜਨ ਹੈ ਨਹੀਂ, ਵਜਨ ਨੂੰ ਰੋਈ ਜਾਂਦੇ ਆ ਜੀ। ਵਿੱਕੀ ਭਲਵਾਨ ਜੀ ਨੇ ਕਹਿੰਦੇ 55 ਕਿਲੋ ਦੇ ਵਿੱਚ ਨੈਸ਼ਨਲ ਦੀ ਅਗਵਾਈ ਕੀਤੀ ਹੈ ਜੀ। ਮੈਂ ਖੁਦ ਗਵਾਹ, ਮੈਂ ਇਸ ਭਲਵਾਨ ਜੀ ਦੇ ਘਰ ਸਰਟੀਫਿਕੇਟ ਵੀ ਦੇਖੇ ਆ ਤੇ ਫੋਟੋਆਂ ਵੀ ਦੇਖੀਆਂ। ਵਿੱਕੀ ਭਲਵਾਨ ਜੀ ਆਓ ਇੱਕ ਵਾਰੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਵਿੱਕੀ ਭਲਵਾਨ ਜੀ ਸੇਬੜੀ ਨੈਸ਼ਨਲ ਤੱਕ। ਅੱਜ ਦਾ ਉਹਨੇ ਜ਼ਿਲ੍ਹਾ ਦੀ ਪਾਸ ਕਰਦੇ, ਇਹਨਾਂ ਨੇ ਨੈਸ਼ਨਲ ਦੀ ਅਗਵਾਈ ਕੀਤੀ ਆ। ਇਹ ਹੈ ਵਿੱਕੀ ਭਾਜੀ ਸੇਬਾੜੀ ਵਾਲੇ ਜੀ। ਆਹ ਰਾਜੀ ਹੋ ਜੀ। ਅਗਲੀ ਸਲਾਮੀ ਜੋਗਿੰਦਰ ਜੀ ਉੱਠੋਗੇ ਜੀ ਜੇ ਇੱਥੇ ਬੈਠਾ ਹੋ ਤਾਂ ਅਸੀਂ ਵਿੱਚ ਨੂੰ, ਵਿੱਚ ਨੂੰ, ਵਿੱਚ ਨੂੰ ਰਹੋ, ਵਿੱਚ ਨੂੰ ਹੋ ਜਾਓ, ਬਾਤ ਸਾਰੀ ਹੋ ਗਈ। ਹਾਂਜੀ, ਆਵੀ ਤੇ ਅਮਨ ਲੜੀ ਰੋ। ਅਮਨ ਵਿੱਚ ਆ ਇੱਥੇ ਲਾਗੇ ਦਿਖਾ ਟੀ-ਸ਼ਰਟ ਨਾ ਕਰੋ ਤੇ ਨਿੱਕਾ ਭਾਸੋੜਾ ਲਓ ਖਾੜੇ ਦੀ ਸਲਾਮੀ ਨਿੱਕਾ ਪਹਿਲਵਾਨ ਜੀ। ਆਓ ਬੱਲੇ ਬੱਲੇ, ਆ ਗਿਆ ਮੇਰਾ ਯਾਰ ਕਾਲਾ ਭਲਵਾਨ ਲੱਗਿਆ। ਇਹ ਆ ਕਾਲਾ ਰੁੜਕੇ ਵਾਲਾ, ਕਿਤੇ ਮਸਤਾਂ ਦੀ ਧਰਤੀ ਤੋਂ ਪਹੁੰਚੇ ਨੇ ਕਾਲਾ ਭਲਵਾਨ ਜੀ ਰੁੜਕੇ ਵਾਲੇ। ਰਾਜੀ ਭਲਵਾਨ ਜੀ, ਬਾਬਾ ਅਮੀ ਚੰਦ ਜੀ ਚੇਤਾ ਭਗਤ ਦਰਬਾਰ ਤੋਂ ਪਹੁੰਚੇ ਨੇ, ਮਸਤਾਂ ਦੀ ਧਰਤੀ ਤੋਂ ਪਹੁੰਚੇ ਨੇ ਕਾਲਾ ਭਲਵਾਨ ਜੀ ਰੁੜਕੇ ਵਾਲੇ। ਨਿੱਕਾ ਸੁਣੇ ਵਾਲਾ ਆਵੇ ਨਿੱਕਿਆ, ਜਿੰਨਾ ਨਿੱਕਾ ਓਨਾ ਹੀ ਤਿੱਖਾ। ਲੈ ਖਾੜੇ ਦੀ ਸਲਾਮੀ, ਬੜੇ ਤਗੜਾ ਭਲਵਾਨ ਜੀ। ਜੇ ਕਿਸੇ ਮੇਰੇ ਵੀਰ ਦਾ ਗੋਡਾ ਮੋਢਾ ਕੂਹਣੀ ਖਰਾਬ ਹੈ, ਭਲਵਾਨ ਜੀ ਤੋਂ ਸਹੀ ਕਰਾ ਸਕਦੇ ਆ ਜੀ। ਇਹ ਮਿੱਤਰ ਪਾਨ ਮਹਾਰਾਜ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ, ਲੰਬੀ ਉਮਰ ਬਖਸ਼ੇ। ਭਰਾਵਾ ਤੁਹਾਡੇ ਕਰਕੇ ਹੀ ਭਲਵਾਨ ਜੀ, ਤੁਹਾਡੀ ਖਾਧੀ ਰੋਟੀ ਲੱਗੀ ਹੋਈ ਭਲਵਾਨ ਜੀ ਖਾਂਦੇ ਆ ਜੀ। ਸਾਡੇ ਉਸਤਾਦ ਬਿੱਲੂ ਮੋਹਨੀ ਭਾਜੀ 21 ਕਿਲੋ ਪ੍ਰਾਪਤ ਕਰ। ਹਾਂਜੀ, 31 ਕਿਲੋ ਤੇ 31 ਕਿਲੋ। ਲਓ ਜੀ, 51 ਕਿਲੋ ਤੇ 51। ਤੇਰਾ ਵੀ ਕੋਈ ਹਿਸਾਬ ਨਹੀਂ ਪਹਿਲਾਂ ਦੱਸ ਦਈਏ। ਸਭੀ ਭਲਵਾਨ ਜੀ, ਇਹ ਧੱਕੇ ਨਾਲ ਭਾਈ ਬੱਲੀ ਕਰਦਾ ਮੈਂ ਦੇਖੋ ਬਣਦੀ ਹੈ ਜੀ। ਲਓ ਜੀ, 51 ਕਿਲੋ।
ਸਾਲਾ 51,000 ਦੇ ਬਣਦੇ 200 ਰੁਪਏ।
200 ਰੁਪਏ ਦੀ ਹੋਈ ਆ। ਨਹੀਂ ਨਹੀਂ, ਦੇ ਦੇ ਮੱਛੀ ਮੱਛੀ ਕੋਲ ਗਏ ਭਲਵਾਨ ਕੇ ਪੂਰਾ ਸਿਆਲ ਦਾ ਮੱਛੀ ਨਾਲ ਚੱਲ।
ਲਓ ਜੀ, ਇੱਕ ਵਾਰੀ ਬਿੱਲੂ ਵਾਲੇ ਨੇ ਵੀ ਜ਼ੋਰਦਾਰ ਤਾੜੀਆਂ ਮਾਰੇ ਮਹਾਰਾਜ। ਆਪਣੇ ਸਮੇਂ ਤੇ ਬੜੀ ਤਗੜੀ ਭਲਵਾਨੀ ਕੀਤੀ, ਕਹਿੰਦੇ ਮੁਲਤਾਨੀ ਮਾਰਦੇ ਸੀ, ਬੜਾ ਤਗੜਾ ਦਾ। ਕਈ ਭਲਵਾਨਾਂ ਦਾ ਦਾਅ ਦਾ ਨਾਂ ਹੀ ਨਹੀਂ ਪਤਾ ਹੋਣਾ ਜੀ ਮੁਲਤਾਨੀ ਦਾ ਹੁੰਦਾ ਕੀ ਹੈ ਜੀ। ਇਹ ਸਿਰਫ ਪੁਰਾਣੇ ਭਲਵਾਨਾਂ ਨੂੰ ਪਤਾ ਜੀ ਵੀ ਮੁਲਤਾਨੀ ਦਾ ਕਿਹੜਾ ਹੁੰਦਾ ਜੀ, ਜਾਂ ਖੱਬੀ ਭਲਵਾਨ ਨੂੰ ਪਤਾ ਜੀ। ਮੇਰੇ ਕੋਲ ਮੈਂ ਤਾਂ ਫੈਨ ਫੌਜੀ ਮੇਰੀ ਬਹੁਤ ਜ਼ਿਆਦਾ ਵੱਡੀ ਆ, ਇਸ ਲਈ ਤੁਸੀਂ ਫੋਟੋ ਦਾ ਬਾਅਦ ਛਾਪੋ ਜੀ। ਪਲੀਜ਼ ਫੋਟੋ ਨਾ ਕੋਈ ਖਰਾਬ। ਮੇਰਾ ਬੌਂਸਰ ਕਿੱਥੇ ਗਿਆ ਟੇਕੂ? ਹੈਂ? ਮੇਰੇ ਉਸਤਾਦ ਜੀ ਆ, ਟੇਕੂ ਦੇ ਉਸਤਾਦ ਜੀ ਆ। ਹੈਪੀ ਪਗੜ ਮਾਰਨੀ ਬਰਾੜ ਲਾਡੀ ਨਾਲ ਬਰਾੜ ਪਕੜ ਬਈ ਖਤਮ ਹੁੰਦੀ ਆ। ਤੁਹਾਨੂੰ ਸਾਰਿਆਂ ਨੂੰ ਪੈਸੇ ਦਿੱਤੇ ਜਾਣਗੇ, ਸਾਰੇ ਆਪਣੇ ਪੈਸੇ ਲੈ ਕੇ ਜਾਣ ਤੇ ਜਿਨ੍ਹਾਂ ਜਿਨ੍ਹਾਂ ਨੇ ਘੋਲਿਆ ਉਹ ਆਪਣਾ ਨਹਾ ਸਕਦੇ, ਨਹਾ ਕੇ ਆਪਣੀ ਪਰਚੀ ਆਪਣੀ ਕੋਲ ਤੋਂ। ਬੱਲੇ ਸ਼ਾਬਾ। ਆਹਾ ਆ ਪੁੱਠੀ, ਫੇਰ ਪੁੱਠੀ ਤੇ ਕੋਈ ਕੁਰਸੀ ਦੀ ਤਸਵੀਰ ਜੀ ਯੁੱਧ ਹੋ ਗਿਆ ਜੀ। ਸੱਚੀ ਕੁਸ਼ਤੀ ਬਹੁਤ ਸੋਹਣੀ ਆ। ਰਾਜਾ ਤੇ ਸਲਮਾਨ ਭੋਜੇਵਾਲ ਦੇ ਵਿਚਕਾਰ, ਇੱਕ ਪਾਸੇ ਸ਼ੇਬਾਰੀ ਦਾ ਇਸੇ ਨਗਰ ਦਾ ਤੇ ਦੂਜੇ ਪਾਸੇ ਪਰਮਿੰਦਰ ਪਹਿਲਵਾਨ ਸਬ ਇੰਸਪੈਕਟਰ ਸਾਹਿਬ ਜੀ ਦਾ ਇਹ ਪੱਠਾ ਸਲਮਾਨ ਭੋਜੋਵਾਲੀ ਆ। ਦੋਨੇ ਹੀ ਗੁੱਜਰ ਬਰਾਦਰੀ ਨਾਲ ਸੰਬੰਧਿਤ ਬੱਟੂ ਨੇ, ਲੜਦੇ ਨੇ ਕੁਸ਼ਤੀ ਵਾਲੇ ਬਾਜੀ ਵਾ। ਆਹ ਬਈ ਨਹਾ ਲਓ ਨਿਆਣਿਓ, ਗੌਰਵ ਨਹਾ ਲਓ, ਤੁਹਾਨੂੰ ਪੈਸੇ ਬਾਅਦ ਚ ਹੋਣੇ ਪੁੱਤ, ਨਹਾ ਲਓ ਜਾਨੂ, ਕੋਈ ਗੱਲ ਨਹੀਂ। ਬਾਜੀ ਢੋਲ ਨਾਲ ਲਾਈ ਸਲਮਾਨ ਵਾਲਾ ਕਿਹਦੇ ਲਈ ਜਾਗੋ ਵਾਲਾ ਆਤੀ ਭਾਈ ਬੜਾ ਬੂਟ ਦਾ ਪੁੱਛਿਆ ਜਾਊਗਾ ਜੀ, ਬੇਨਤੀ ਹੈ ਜੀ।
ਵਾਹ ਜੀ ਵਾਹ, ਕਿੱਥੇ ਆ ਉਹ ਸਾਡਾ ਬਾਈ ਜੀ ਆਇਆ ਗੇਟ ਤੋਂ। ਆਹ ਆਹ ਵਿੱਚ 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 ਕੁਰਸੀ ਦੇ ਜਲ ਹੋ ਗਏ ਆ। ਰਾਜਾ ਨੀ ਮੈਂ ਰਾਜਾ ਰਾਜਾ ਕਰਦੀ ਨੀ ਮੈਂ ਆਪੇ ਰਾਜਾ ਹੋਈ, ਹੀਰ ਨਾ ਮੈਨੂੰ ਆਖੋ ਨੀ ਮੈਂ ਧੀਦਾ ਰਾਜਾ ਹੋਈ। ਹੀਰਾਂ ਤੇ ਰਾਂਝੇ ਦੀ ਗੱਲਾਂ ਹੋਈਆਂ, ਬੜੀਆਂ ਵੱਡੀਆਂ ਗੱਲਾਂ ਹੋ ਚੁੱਕੀਆਂ। ਰਾਂਝਾ ਤੇ ਰਾਜਾ ਨਾਲ ਕਹਿੰਦੇ ਸਲਵਾਰ ਥੱਲਿਓਂ ਵੀ ਤੇ ਉੱਤੋਂ ਵੀ ਦਾ ਵੱਜਦੇ ਹੋਏ। ਵਾਹ ਜੀ ਵਾਹ, ਸਾਡੇ ਵਿਸ਼ਵਾਮਿੱਤਰ ਜੀ ਸ਼ਰਮਾ ਜੀ ਜਾਣਾ ਨਹੀਂ ਸਾਡੀ ਅਗਲੀ ਕੁਸ਼ਤੀਆਂ ਦੇਖਣ ਵਾਲੀਆਂ ਪ੍ਰਧਾਨ ਜੀ, ਬਹੁਤ ਸੋਹਣੀਆਂ ਕੁਸ਼ਤੀਆਂ ਹੋਣ ਵਾਲੀਆਂ ਜੀ। ਸਾਡਾ ਸੱਬਾ ਭਾਜੀ, ਸਾਡੇ ਵੱਡੇ ਭਾਈ ਸੱਬਾ, ਜਿਨ੍ਹਾਂ ਨੇ ਬੜੇ ਸਮੇਂ ਤੋਂ ਇਸ ਅਖਾੜੇ ਵਿੱਚ ਪਹਿਲਵਾਨੀ ਵੀ ਕੀਤੀ ਤੇ ਨਾਲ ਜੁੜੇ ਹੋਏ ਸਾਡੇ ਸੱਬਾ ਭਾਈ, ਸਾਡਾ ਰਾਣਾ ਫਰਾਲੇ ਵਾਲਾ, ਭੋਲਾ ਸ਼ਾਮਪੁਰੀਆ, ਸ਼ਾਮਪੁਰੀਆ ਬੱਬੂ ਪਹਿਲਵਾਨ, ਸ਼ਾਮੀ ਪਹਿਲਵਾਨ ਜੀ, ਅਮਿਤ ਸਾਹਿਬ ਖਾੜਾ ਹਨੂਮਾਨ ਖਾੜਾ ਜੀ, ਭੀਮਾ ਪਹਿਲਵਾਨ ਜੀ, ਜੋ ਕਿ ਆਲ ਪੰਜਾਬ ਦੇ ਰੈਸਲਿੰਗ ਅਕੈਡਮੀ ਦੇ ਪ੍ਰਧਾਨ ਨੇ ਜੀ। ਆਹ ਨਹੀਂ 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 ਨਹੀਂ, ਹੋ ਗਿਆ ਹੋ ਗਿਆ, ਕੋਈ ਨਹੀਂ ਹੋਇਆ ਜੀ। ਜਿੰਨਾ ਕਹਿੰਦੇ ਤੋਂ ਉਹ ਤੇ ਕੋਈ ਹੋ ਗਿਆ ਦੋਤੇ ਨਹੀਂ ਨਹੀਂ ਨਹੀਂ, ਸਾਰੀ ਦੁਨੀਆ ਦੇਖੀ ਦੇਖਾਂਗੇ ਆਧੇ ਅੱਧੇ ਦੋਵੇਂ ਆਪਣੇ, ਕਿਉਂਕਿ ਦੋਨਾਂ ਦੇ ਅੱਧੇ ਅੱਧੇ ਗੋਡੇ ਲੱਗੇ, ਕਿਸੇ ਨੇ ਵੀ ਹੋਲਡ ਨਹੀਂ ਕੀਤਾ। ਜਦ ਤੱਕ ਕੁਸ਼ਤੀ ਹੋਲਡ ਨਹੀਂ ਹੁੰਦੀ, ਪੂਰੀ ਨਹੀਂ ਹੁੰਦੀ, ਸਾਫ਼ ਨਹੀਂ, ਅੱਧੀ ਕੁਸ਼ਤੀ ਨਹੀਂ ਦਿੱਤੀ ਜਾਵੇਗੀ, ਅੱਧੀ ਕੁਸ਼ਤੀ ਨਾ ਮੰਨੇਗੀ ਨਾ ਦਿੱਤੀ ਜਾਵੇਗੀ। ਤੇ ਇੱਕ ਦਾ ਬਾਅਦ ਬਹੁਤ ਜ਼ੋਰ ਲੱਗਾ ਹੋਇਆ ਤੇ ਗਿਆ ਬਈ ਥੋੜੇ ਨਾਲ ਹੋ ਜਾ ਬਈ, ਅਸਾਂ ਨਾ ਵੀ ਆਪਣਾ ਖਾਣੇ ਦੇ ਦੱਸਣੇ, ਬਾਹਰੋਂ ਦੀ ਰਾਤ ਦੱਸਣੇ। ਬਈ ਕੁਸ਼ਤੀ ਬਹੁਤ ਸੋਹਣੀ ਹੋ ਗਈ ਹੈ ਜੀ, ਦੋਨਾਂ ਭਲਵਾਨਾਂ ਦਾ ਬੜਾ ਜ਼ੋਰ ਲੱਗ ਗਿਆ ਜੀ। ਕੁਸ਼ਤੀ ਆ ਜੀ ਸੂਰਜ ਨੂੰ ਦਿਨੇਸ਼ ਤੇ ਸੂਰਜ ਨੂੰ ਰੈਫਰੀ ਬੁਲਾ ਰਿਹਾ ਉਹਨਾਂ ਦਾ ਮਿਲੋ ਜੀ।
ਅੰਕਲ, ਇੱਧਰ ਨੂੰ ਆਇਓ।
ਰਜੇਸ਼, ਅਟੈਕ ਕਰੋ ਯਾਰ ਰਵੀ ਫੈਂਸੀ ਦਾ ਕੋਈ ਗੱਲ ਹੀ ਬਣਦੀ ਹੈ, ਅਟੈਕ ਤੇ ਆਓ ਯਾਰ। ਅੱਛਾ ਬਸ ਕਰੋ ਯਾਰ, ਨਵੇਂ ਮੁੰਡੇ ਤੁਸੀਂ ਰੱਖੋ ਜੀ ਦਾਰੀਆਂ ਕਰੋ ਨਾ ਗਿਆ। ਸ਼ਾਬਾਸ਼, ਤੁਸੀਂ ਕਰਾਓ। ਦੋਨੇ ਹੀ ਨਵੇਂ ਮੁੰਡੇ, ਇੱਕ ਪਾਸੇ ਦਿਨੇਸ਼ ਰਫੀ ਤੇ ਰਜੇਸ਼। ਟੀਕੂ ਲਾਈਵ ਫੋਟੋਗ੍ਰਾਫਰ ਖੋਲੋ ਲਾਈਵ ਭਾਜੀ। ਸਾਡੇ ਵਿਚਕਾਰ ਜੱਸੀ ਆ ਜਾ, ਤੇਰੀ ਭਾਈ ਵਾਲੀ ਆ। ਸ਼ਮੀ ਭਾਜੀ ਭਾਈ ਵਾਲੀ ਹੋਣ ਜਾ ਰਹੀ ਹੈ। ਹਾਂਜੀ, ਕਿੰਨਾ ਹੀ ਭਾਈ ਵਾਲੀ ਹੋਣੀ ਤਾਂ ਉਹਦਾ ਪੂਰੀ।
ਉਹ ਸੈਫ ਬਲਾ, ਸੈਫ ਅਲੀ ਦਾ ਅਮੀਰ ਖਾਨ, ਉਹ ਆਪ ਸੈਫ ਅਲੀ ਤੇ ਅਮੀਰ ਖਾਨ ਦੋਈ ਜਾਣੇ।
ਰੋਕ ਲੋ, ਨਹੀਂ ਫੋਟੋ ਕਰਾਣੀ ਤੁਸੀਂ।
ਸੱਦ ਲਓ ਦੋਨਾਂ ਨੂੰ।
ਮੇਰੇ ਭਾਜੀ ਇੱਥੇ ਕਰਾ ਲਓ, ਕਹਿੰਦੇ ਉੱਥੇ ਲਾਈਟ ਪੈਂਦੀ ਹੈ ਜੀ ਕਹਿੰਦੇ।
ਬੁਲਾਓ।
ਇੱਥੇ।
ਸੈਫਲੀ ਤੇ ਅਮੀਰ ਖਾਨ ਆ ਜਾ ਬਈ, ਅਮੀਰ ਖਾਨ ਆ ਜਾ। ਸੈਫਲੀ ਕਿੱਥੇ ਗਿਆ ਬਈ? ਸੈਫਲੀ ਆਏ ਇੱਥੇ। 30-32 ਸਾਲ ਉਮਰ ਹੋਣੀ ਹੈ ਜੀ, ਜਿਨ੍ਹਾਂ ਨੇ ਬੜੀ ਛੋਟੀ ਉਮਰ 'ਚ ਐਡੀ ਤਰੱਕੀ ਮਹਾਰਾਜ ਨੇ ਬਖਸ਼ੀ ਆ। ਵੀ ਦੇਖੋ, ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਵੱਡੇ ਅਫਸਰਾਂ ਨੂੰ ਸਾਹਮਣੇ ਸਾਡੇ ਲੈ ਕੇ ਆਣ। ਬਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਐਸਓ ਸਾਹਿਬ ਜਤਿੰਦਰ ਕੁਮਾਰ ਜੀ ਦਾ। ਲਓ ਜੀ, ਸੈਫਲੀ ਤੇ ਅਮੀਰ ਖਾਨ। ਲਓ ਜੀ, ਇੱਕ ਅਮੀਰ ਖਾਨ ਪੀਕੇ ਫਿਲਮ ਵਾਲਾ ਤੇ ਇੱਕ ਅਮੀਰ ਖਾਨ ਕਹਿੰਦੇ ਬੜਾ ਪੁਰਜੋਰ ਵਾਲਾ। ਬੜੀ ਤਕੜੀ ਕੁਸ਼ਤੀ ਹੋ ਗਈ, ਭਾਰਤ ਵੀ ਤੱਕਦਾ ਹੈਗਾ। ਸ਼ਮੀ ਨਾਲ ਵੀ ਤਕੜੇ ਹੋਏ, ਤੱਪਾ ਵੀ ਤਕੜਾ ਹੋਇਆ। ਸਾਨੂੰ ਕਹਿੰਦੇ ਬੰਟੀ ਜਿਹੜਾ ਕਦੀ ਟਾਈਮ ਤੇ ਨਹੀਂ ਪਹੁੰਚਦਾ ਸਿਰ 'ਚ, ਜਦੋਂ ਰੇਸ ਸ਼ੁਰੂ ਹੁੰਦੀ ਸੀ ਦਿੰਦਾ ਵੀ। ਵਾਹ ਜੀ ਵਾਹ, ਬਹੁਤ ਤਗੜੀ ਕੁਸ਼ਤੀ। ਅੱਜ ਜੇਤੂ ਪਹਿਲਵਾਨ ਨੂੰ ਗੁਰਜ ਦੇ ਨਾਲ ਸਨਮਾਨ ਕੀਤਾ ਜਾਣਾ ਤੇ ਨਾਲ ਨਗਦ ਰਾਸ਼ੀ ਵੀ ਦਿੱਤੀ ਜਾਣੀ ਆ ਦੋਨਾਂ ਪਹਿਲਵਾਨਾਂ ਨੂੰ। ਦੇਖੋ ਵੀ ਅੱਜ ਇਹ ਗੁਰਜ ਸੈਫਲੀ ਦੇ ਸਿਰ ਤੇ ਸਜਦੀ ਆ ਕਿ ਅਮੀਰ ਖਾਨ ਦੇ ਸਿਰ ਤੇ ਸਜਦੀ ਆ। ਦੋਨੇ ਹੀ ਆਪਣੇ ਪਹਿਲਵਾਨ, ਤਗੜੇ ਪਹਿਲਵਾਨ। ਸੁੱਚਾ ਭਲਵਾਨ ਜੀ, ਸਾਡਾ ਸੁੱਚਾ ਉੱਚਾ ਇੰਡੀਆ, ਜਿਹੜਾ ਪਹਿਲਾਂ ਰੈਫਰਸ਼ਿਪ ਦੀ ਸੇਵਾ ਨਿਭਾ ਗਿਆ ਤੇ ਪਰ ਹੁਣ ਸੀ ਰਾਣਾ ਭਲਵਾਨ ਮਾਹਰੋਵਾਲ ਜੀ ਦੀ ਡਿਊਟੀ ਲਾਈ ਹੈ ਇਸ ਕੁਸ਼ਤੀ ਉੱਤੇ, ਕਿਉਂਕਿ ਕੁਸ਼ਤੀ ਬਹੁਤ ਤੇਜ਼ ਤਰਾਰ ਤੇ ਸਖਤ ਕੁਸ਼ਤੀ ਆ, ਕਿਉਂਕਿ ਫੈਸਲੇ ਦੀਪੂ ਭਾਜੀ ਬੜੇ 500 ਵੀ ਆ। ਲਓ ਜੀ, ਕਹਿੰਦੇ ਪਹਿਲੇ ਸਲਮਾਨ ਖਾਨ ਕੋਲ ਗਏ ਨੇ, ਹੁਣ ਅਮੀਰ ਖਾਨ ਤੇ ਸੈਫ ਅਲੀ ਖਾਨ ਦੀ ਕੁਸ਼ਤੀ ਚੱਲ ਰਹੀ ਹੈ ਜੀ। ਬਾਜੀ ਤੇ ਜ਼ੋਰਦਾਰ ਤਾਲੀਆਂ ਮਾਰੋ ਤਿੰਨਾਂ ਖਾਨਾਂ ਦੇ ਲਈ। ਬਈ ਬੜੀ ਤਗੜੀ ਦੇਖੋ ਰੇਸ, ਜ਼ਿਆਦਾ ਡੰਡੇ ਮਾਰੀ ਜਾ ਰਿਹਾ ਸਲਮਾਨ ਖਾਨ ਸਾਡਾ। ਬਈ ਡੰਡ ਤੇ ਡੰਡ ਮਾਰੀ ਜਾ ਰਿਹਾ, ਡੰਡ ਤੇ ਡੰਡ ਮਾਰੀ ਜਾ ਰਿਹਾ। ਪਤਾ ਨਹੀਂ ਗੱਲ ਕੀ ਹੈ ਇਹ। ਗੱਲ ਰਾਣਾ ਭਾਜੀ ਸੁੱਚੇ ਭਰਾ, ਗੱਲ ਕੀ ਆ? ਇਹ ਗੱਲ ਸੁੱਚੇ ਭਾਜੀ ਨੂੰ ਪਤਾ ਆ ਗੱਲ ਕੀ ਆ। ਗੱਲ ਪਤਾ ਕਰਾਂਗੇ ਜ਼ਰੂਰ ਅਸੀਂ। ਵਾਹ ਜੀ ਵਾਹ, ਕੁਸ਼ਤੀ ਤੇ ਕਰਾਂਗੇ ਸੈਫਲੀ ਤੇ ਦੋਨੇ ਭਰਾ ਇੱਕ ਦੂਜੇ ਦੇ ਜੋੜ ਅਜਮਾ ਰਹੇ ਨੇ, ਇੱਕ ਦੂਜੇ ਦੇ ਜੋੜਾਂ ਨੂੰ ਪਰਖ ਰਹੇ ਨੇ। ਬਈ ਪਤਾ ਨਹੀਂ ਕੀ ਹੋ ਜਾਣਾ, ਕਿਉਂਕਿ ਕਾਂਟਾ ਕੁਸ਼ਤੀ ਰੇਤ ਦੀ ਕੰਧ ਹੁੰਦੀ ਆ। ਕਈ ਵਾਰ ਬੰਦਾ ਢਾਂਦਾ ਢਾਂਦਾ ਢਹਿ ਵੀ ਜਾਂਦਾ ਤੇ ਕਈ ਵਾਰ ਥੱਲੇ ਬੈਠਾ ਹੀ ਦਾ ਮਾਰ ਕੇ ਕੁਸ਼ਤੀ ਨੂੰ ਨਿਬੇੜ ਜਾਂਦਾ। ਆ ਬੰਦਾ ਤੇਰੇ ਆਹ ਭਾਲੇ ਲਗਾ ਆਹ ਹਾ ਹਾ, ਉਹ ਕੁਸ਼ਤੀ ਹੋ ਗਈ ਤੇਜ਼। ਬੱਲੇ ਤੇਰੇ ਸਾਨਾ, ਆ ਬੱਲੇ ਸ਼ੇਰਾ, ਆ ਬੱਲੇ ਬਾਬਾ ਸ਼ੇਰਾ, ਆ ਖਿੱਚ ਲਗਾ, ਆ ਪਾਲਿਆ ਜਨਾਊ, ਇਹ ਜਨਾਊ, ਇਹ ਜਨਾਊ, ਪਾਲਿਆ ਜਨਾਊ। ਰਾਣਾ ਭਰਾ ਜੀ ਤਾਂ ਗਏ। ਹਾਏ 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 ਹਾਏ, ਨਹੀਂ ਦਿਸਾ, ਨਹੀਂ ਦਿਸਾ। ਆ ਬੱਲੇ ਤੇਰੇ ਸ਼ੇਰਾ, ਆਇਓ। ਇਹ ਆ ਸੈਫਲੀ ਸ਼ੇਰਾ ਦੀ ਕੁਸ਼ਤੀ ਦਾ ਬਾਜੀ ਸੈਫਲੀ ਦੇ ਸਿਰ ਤੇ ਸਜਾਈ ਜਾ ਰਹੀ ਆ ਤੇ ਨਾਲ ਗੁਰਜ ਦੇ ਕੇ ਸਨਮਾਨ ਕੀਤਾ ਜਾਣਾ, ਨਾਲ ਨਗਦ ਰਾਸ਼ੀ ਵੀ ਦਿੱਤੀ ਜਾਣੀ ਦੋਨਾਂ ਭਲਵਾਨਾਂ ਨੂੰ। ਲਓ ਜੀ, ਇੱਕ ਜ਼ੋਰਦਾਰ ਤਾੜੀਆਂ ਨਾਲ ਸੈਫਲੀ ਭਲਵਾਨ ਦਾ ਧੰਨਵਾਦ ਕਰੋ ਜਿਹਨੇ ਕੁਸ਼ਤੀ ਜਿੱਤੀ ਅੱਜ। ਸਾਡੇ ਸ਼ਹਿਰ ਦੀ, ਸਾਡੇ ਫਗਵਾੜੇ ਦੀ ਇੱਜ਼ਤ ਰੱਖੀ ਆ। ਤਾਂ ਦੋਨੇ ਬੱਚੇ ਆਪਣੇ ਹੀ, ਪਰ ਕੁਸ਼ਤੀ ਬੜੀ ਤੇਜ਼ ਤਰਾਰ ਹੋਈ।